ਲਓ ਜੀ, ਸਾਡੇ ਕੋਲ ਬੰਦਾ ਆਇਆ ਅਮਿਤ।
अभी मजा आएगा ना भिड़ो।
ਇਹ ਆਪਣਾ ਭਰਾ ਕਹਿੰਦਾ ਕੋਰਟ ਨੂੰ ਜਾਣਾ, ਕੋਰਟ ਨੂੰ। ਲਓ ਜੀ, ਆਪਣਾ ਬਲੌਗ ਤੋਂ ਸਟਾਰਟ ਹੁੰਦਾ ਆ। ਚਲੋ ਜੀ, ਚਲੋ ਜੀ, ਚਲੋ। ਬਲੌਗ ਆਪਣਾ ਸਟਾਰਟ ਹੁੰਦਾ ਹੈ ਇੱਥੋਂ ਬਾਬਿਓ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ। ਠੀਕ ਹੈ ਜੀ?
ਹਾਂਜੀ।
ਦੱਸ ਦਿਓ ਮਾੜਾ ਜਿਹਾ।
ਆ ਅੱਗੇ ਦੇਖਿਓ ਜੀ, ਮੇਰੇ ਫੋਨ ਦੀ ਸਕਰੀਨ ਜੋੜਨੀ ਟੁੱਟ ਗਈ ਹੈ ਜੀ।
ਹਾਂਜੀ।
ਜੇ ਬੰਦਾ ਹੋਇਆ।
ਓਕੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਮੇਨ ਰੋਡ ਤੇ। ਲਓ ਜੀ, ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਬਾਬਿਓ। ਬਾਬਿਓ, ਬੁਲਟ ਇੱਥੇ ਲਾ ਕੇ ਚੱਲੇ ਆ। ਅੰਮੀ ਜੀ, ਕੀ ਚੱਕਰ ਆ?
ਨਾਕਾ ਨਾਕਾ ਬ్రో, ਨਾਕਾ।
ਓ ਮਾਈ ਗॉड।
क्या बात है सर, क्या बात है सर, क्या बात, ये बात है।
ਲਓ ਜੀ ਬਾਬੇ, ਅਮਿਤ ਚੱਲ ਗਿਆ ਅੰਦਰ, ਦੇਖਦੇ ਆਂ ਆਦੇ ਗਿਆ ਜੀ। ਬੰਦੇ ਦਾ ਨੁਕਸਾਨ ਹੋਇਆ ਅੱਜ, ਆਹ ਨੁਕਸਾਨ ਭਰਿਆ ਤੇ ਹੁਣ ਆਹ ਕਿਹੜਾ ਦੂਜਾ ਕਰਨ ਲੱਗੇ ਹੁਣ ਤੁਸੀਂ?
ਸੋਲਾਂ ਪ੍ਰੋ।
ਕਿਹੜਾ ਕਰਨ?
Plus plus.
ਆਹ ਕਿਹੜਾ ਛੇ ਆ? ਆ ਦਿਖਾਵੇ ਤਾਂ ਮਾੜੀ ਜਿਹੀ।
कौन है ये लोग? कहां से आते हैं ये?
ਛੇ ਥੋੜੋ ਆ ਇਹ ਬ్రో। ਯਾਰ, ਤੁਸੀਂ ਕਾਹਨੂੰ ਦੂਜਾ ਕਰੀ ਜਾਂਦੇ? ਜੇ ਇੱਕ ਨੂੰ ਦੌਰਾ ਪੈ ਗਿਆ, ਦੂਜੇ ਨੂੰ ਕਾਹਨੂੰ ਟੈਨਸ਼ਨ ਪਾਈ ਹੋ ਤੁਸੀਂ? ਓ ਮਾਈ ਗॉड, ਦੇਖੋ ਜੀ ਆਪਣੇ ਇਹ ਬੰਦੇ, ਜੇ ਇੱਕ ਨੂੰ ਦੌਰਾ ਪੈਂਦਾ, ਦੂਜਾ ਨਾਲ ਠੀਕ ਪੈ ਕਰਾਉਣਾ ਪੈਂਦਾ ਇਹਨਾਂ ਨੂੰ।
ਇਹ ਕਿਹੜਾ ਭਾਈ?
ਲਓ ਜੀ, ਸੈਰ ਕਰਦੇ ਪਏ ਆ ਆਪਾਂ।
ਢਿੱਡ ਘਟਾ ਲੈਣਾ ਅੱਜ।
ਬੰਦਾ ਕਹਿੰਦਾ ਢਿੱਡ ਘਟਾ ਲੈਣਾ ਆ। ਐਨ ਪੂਰੀ ਤਿਆਰੀ ਆ ਢਿੱਡ ਘਟਾਉਣ ਦੀ। ਪੂਰਾ ਪੂਰਾ ਖਿੱਚ ਲਾ ਅੰਦਰ ਮਾੜਿਆ ਸਾਫ ਖਿੱਚ ਲਾ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਆਪਣਾ ਵੀ ਘਟ ਜਾਣਾ ਆ। ਅੱਜ ਆਪਣੀ ਇਹੀ ਆ, ਆਪਾਂ ਸੈਰ ਕਰਦੇ ਨੇ ਜਾਣਾ। ਹਾਮੀ ਦਾ ਸੈਰ ਕਰਦੇ ਨੇ ਜਾਣਾ ਆਪਾਂ ਅੱਜ ਪਿੰਡ ਨੂੰ।
ਉਹ ਪਿੰਡ ਪਹੁੰਚ ਜਾਵਾਂਗੇ ਕਦੇ ਨਾ ਕਦੇ।
ਹੂੰ ਬਾਕੀ ਬਾਬਿਆਂ ਮਿਲਦੇ ਆ ਮੋਰੇ ਆਪਾਂ, ਬਾਏ, ਮਿਲਦੇ ਆ। ਬਹੁਤ ਸਾਥ ਦਿੱਤਾ ਕਵਰ ਨੇ ਵੀ ਆਪਣਾ। ਲਓ ਜੀ, ਅੱਜ ਇਹਨੂੰ ਕਹਿੰਦੇ ਆ ਅਲਵਿਦਾ, ਬਾਏ।
A few moments later, two thousand years later, one eternity later.
ਆ ਆਪਣੇ ਅਮਿਤ ਜੀ, ਇਹ ਤੁਹਾਨੂੰ ਪਤਾ ਹੀ ਆ।
ਤੇ ਆਪਾਂ ਆਏ ਸੀ ਜੀ ਆਪਣਾ ਕਵਰ ਪਵਾਉਣ, ਤੇ ਆਹ ਕਵਰ ਨੇ ਬਹੁਤ ਸਾਥ ਦਿੱਤਾ ਆਪਣਾ ਫਰੈਂਡਸ। ਤੇ ਹੁਣ ਆਪਾਂ ਕਵਰ ਪਵਾ ਕੇ ਚੱਲੇ ਆ ਜੀ। ਹਾਂਜੀ, ਆਹ ਆਪਣੀ ਦੁਕਾਨ ਆ ਭਾਜੀ ਉਹਨਾਂ ਦੀ, ਨਵੀਂ ਨਵੀਂ ਖੁੱਲੀ ਆ ਹਲੇ। ਭਾਜੀ, ਕਿੰਨੇ ਕੁ ਦਿਨ ਹੋ ਗਏ? ਮਹੀਨਾ ਕੁ ਹੋ ਗਿਆ ਜੀ, ਨਵੀਂ ਖੁੱਲੀ ਆ। ਤੇ ਬਾਹਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖ ਲਓ ਜੀ, ਨਵੀਂ ਖੁੱਲੀ ਆ ਦੁਕਾਨ ਆਪਣੇ ਇੱਥੇ ਜਿਮ ਦੇ ਕੋਲ। ਤੇ ਭਾ ਆਪਣੇ ਭਾਜੀ ਉਹਨਾਂ ਦੀ ਬਹੁਤ, ਭਾਜੀ ਉਹਨਾਂ ਦਾ ਵਧੀਆ ਕੰਮ ਆ। ਭਾਜੀ ਆਪ ਆਪਾਂ ਵੀ ਭਾਜੀ ਹਲੇ ਨਵੇਂ ਨਵੇਂ ਲੱਗੇ ਬਣਾਉਣ, ਤੇ ਆਪਾਂ ਵੀ ਤਾਂ ਤੁਹਾਡਾ ਦੂਜਾ ਆਪਣਾ ਆਪਣਾ ਇੱਥੇ ਆਓ ਜਰੂਰ ਮੇਰਾ ਭਰਾ, ਨਵੀਂ ਖੁੱਲੀ ਆ ਤੇ ਬਹੁਤ ਐਨ ਸਾਫ ਸਾਫ ਰੇਟ ਤੇ ਚੀਜ਼ਾਂ ਦਿੰਦੇ ਆ। ਤੇ ਆਪਾਂ ਦੇਖ ਲਓ ਜੀ, ਐਮ ਚੌਦਾਂ ਦਾ ਕਵਰ ਲਿਆ ਤੇ ਸਾਨੂੰ ਪੰਜਾਹਾਂ ਦਾ ਦੇ ਦਿੱਤਾ। ਹੋਰ ਦੱਸੋ ਜੀ, ਵਧੀਆ ਕਵਰ ਆ। ਦੇਖ ਲਓ, ਮਹਿੰਗੇ ਮਹਿੰਗੇ ਕਵਰ, ਮਹਿੰਗੇ ਕਵਰਾਂ ਦਾ ਆਹ ਹਾਲ ਹੁੰਦਾ। ਹਾਰ ਕੇ ਆਪਾਂ ਪੰਜਾਹਾਂ ਵਾਲਾ ਹੀ ਪਵਾਇਆ। ਹੁਣ ਦੇਖਦੇ ਆ ਪੰਜਾਹਾਂ ਵਾਲਾ ਜ਼ਿਆਦਾ ਕੱਢਦਾ ਜੇ ਨਹੀਂ ਕੱਢਿਆ ਸੀ ਜ਼ਿਆਦਾ। ਲਓ ਜੀ, ਹੁਣ ਆਪਣੀ ਘਰ ਵਾਪਸੀ ਆ। ਖਰਚਾ ਖੁਰਚਾ ਕਰਿਆ ਆ ਖੁੱਲਾ। ਆਵੇਂ ਤਾਂ ਕਿੰਨਾ ਕੁ ਖਰਚਾ ਕਰਤਾ ਆ ਹੈਂ?
ਅੱਜ ਤਾਂ ਆਪਦਾ ਪੰਜ ਸੌ ਹੀ ਹੋਇਆ ਬਸ।
ਉਹ ਹੋ ਹੋ ਹੋ, ਹਰ ਵੇਲੇ, ਹਰ ਵੇਲੇ, ਹਰ ਵੇਲੇ ਇੰਨਾ ਖਰਚਾ, ਹਰ ਵੇਲੇ ਇੰਨਾ ਖਰਚਾ, ਹਰ ਵੇਲੇ। ਪਤਾ ਨਹੀਂ ਸਾਡੇ ਨਾਲ ਇਹ ਕੰਮ ਕਿਉਂ ਹੁੰਦਾ ਅਮਿਤ, ਕਿਉਂ ਹੁੰਦਾ, ਮੈਨੂੰ ਦੱਸ ਕੀ ਚੱਕਰ ਆ?
ਓਹ ਕੱਲ ਨੈਟ ਮੁੱਕ ਜਾਣਾ, ਮੁਸੀਬਤਾਂ ਆਈਆਂ ਪਈਆਂ ਆ।
ਓ ਹੋ ਹੋ ਓ ਵਾਹ ਹੋ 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 ਅਮਿਤ,
ਦੋ ਫੋਨ ਤਾਂ ਦੋ ਸਿੰਮਾਂ ਆ, ਦੋਵਾਂ ਦੇ ਰਿਚਾਰਜ ਕਰਨੇ ਪੈਂਦੇ ਆ।
ਬਹੁਤ ਕੰਮ ਖਰਾਬ ਆ ਜੀ, ਬਹੁਤ ਕੰਮ ਖਰਾਬ ਆ।
ਠੀਕ ਹੈ,
ਜਿੰਨਾ ਸਾਡੇ ਤੇ ਜਿੰਨਾ ਸਾਡੇ ਤੇ ਹੈ ਨਾ ਟਾਈਮ ਮਾੜਾ ਚੱਲਦਾ, ਓਨਾ ਕਿਸੇ ਤੇ ਚੱਲਦਾ ਹੀ ਨਹੀਂ ਹੋਣਾ। ਤੁਹਾਨੂੰ ਦੂਰੋਂ ਹੀ ਜਿੱਦਾਂ ਪਰਬਤ ਜਿਹੜੇ ਹੁੰਦੇ ਨਾ ਖੜੇ ਅਮਿਤ, ਉਹ ਦੂਰੋਂ ਪਹਾੜ ਸੋਹਣੇ ਲੱਗਦੇ ਆ ਵੀ ਤੁਸੀਂ ਦੇਖਦੇ ਆ ਬਲੌਗਾਂ ਵਿੱਚ, ਇਹ ਉੱਥੇ ਜਾਂਦੇ ਆ, ਉੱਥੇ ਜਾਂਦੇ ਆ, ਇੱਥੇ ਗੱਡੀ 'ਚ ਜਾਂਦੇ, ਉੱਥੇ ਜਾਂਦੇ ਆ।
ਦੂਰੋਂ ਪਹਾੜ ਸੋਹਣੇ ਦਾ
ਪਰ ਗੱਲ ਤਾਂ ਅਸਲੀ ਇਹ ਆ ਵੀ ਪਰਬਤ ਦੂਰੋਂ ਹੀ ਚੰਗੇ ਲੱਗਦੇ ਆ। ਬਾਬਿਓ, ਪਰਬਤ ਤਾਂ ਦੂਰੋਂ ਚੰਗੇ ਚੰਗੇ ਲੱਗਦੇ ਆ, ਨੇੜੇ ਆ ਕੇ ਦੇਖਿਓ ਕਿਸੇ ਦਿਨ ਮੇਰਾ ਵੀਰ, ਤੁਸੀਂ ਕਹਿਣਾ
ਕੱਛਾ ਵੀ ਫਟਿਆ ਆ।
कहां बैठा हूं, किससे बात कर रहा हूं, क्या बात कर रहा हूं, समझ में नहीं। कंट्रोल, कंट्रोल उदय।
ਨੇੜੇ ਆ ਕੇ ਦੇਖ ਲਿਓ ਬਾਬਿਓ, ਅੰਡਰਵੇਅਰ ਨਹੀਂ ਲੈ ਹੁੰਦੀ ਇੱਕ।
ਉਹ ਵੀਡੀਓ ਵਾਲਾ ਕੰਮ ਆ, ਉੱਪਰਲਾ ਟੈਗ ਹੀ ਲਕਸ ਕੋਜੀ ਦੀਦਾ ਬਸ।
ਉਹੀ ਤਾਂ ਗੱਲ ਆ ਜੀ, ਟੈਗੇ ਦੀਂਦਾ ਬਸ। ਬਾਕੀ ਤੁਹਾਨੂੰ ਬਾਬਿਓ ਅੱਗੇ ਜਾ ਕੇ ਦਿਖਾਉਂਦੇ ਆ, ਬਾਕੀ ਮਿਲਦੇ ਆ।
ਸਿਵਿਆਂ ਦੇ ਦਰਸ਼ਨ ਕਰਾਓ।
ਸਿਵਿਆਂ ਦੇ ਦਰਸ਼ਨ ਬ్రో, ਰਾਤ ਦਾ ਮੇਲਾ ਆ।
ਰਾਮ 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 ਰਾਮ
ਰਾਮ ਰਾਮ ਰਾਮ ਰਾਮ ਰਾਮ ਰਾਮ ਰਾਮ ਰਾਮ ਰਾਮ ਰਾਮ ਰਾਮ, ਹਰ ਹਰ।
ਸ਼ੰਭੋ ਟਪਕਾ ਸਾਲਿਆ।
ਹਰ ਹਰ, ਆ ਦੇਖੀ ਕੀ ਆ ਸਾ- ਹਰ ਹਰ।
ਉਹ ਬਾਬਾ ਹੀ ਆ।
ਹਰ ਹਰ ਮਹਾਦੇਵ, ਹਰ ਹਰ ਬੋਲ ਮੜਿਆ।
ਮਹਾਦੇਵ।
ਹਰ ਹਰ ਮਹਾਦੇਵ।
ਮਹਾਦੇਵ।
ਚਲੋ ਜੀ, ਅੱਗੇ ਮਿਲਦੇ ਆ। ਲਓ ਜੀ, ਹੁਣ ਆਪਾਂ ਆ ਗਏ ਆ ਘਰ ਤੇ ਆਪਾਂ ਕਰਦੇ ਆ ਬਲੌਗ ਖਤਮ। ਅਮਿਤ, ਕਰ ਦਈਏ ਜਾਂ ਨਾ ਕਰੀਏ? ਲੰਬੇ ਬਣਾਉਣ ਨੂੰ ਤਾਂ ਜੀ, ਲੰਬਾ ਬਣਾਉਣ ਨੂੰ ਤਾਂ ਜਿੰਨਾ ਮਰਜ਼ੀ ਬਣਾ ਦਈਏ, ਪਰ ਆਪਾਂ ਕਿ ਮੈਂ ਕਿਹਾ ਛੱਡ ਯਾਰ, ਕੀ ਹਨਾ। ਚਲੋ ਠੀਕ ਆ ਬਾਬਿਓ, ਮਿਲਦੇ ਆ ਅਗਲੇ ਬਲੌਗ 'ਚ।
ਅਗਲੇ ਵਲੌਗ।
ਬਾਏ ਬਾਏ ਕਰਦੇ ਮੜ।
ਬਾਏ ਜੀ, ਬਾਏ ਬਾਏ।
ਬਾਏ।